ਸਤਨਾਮ ਸਿੰਘ, ਪਿੰਡ ਕੋਟ ਬੁੱਢਾ, ਪੱਟੀ ਏਰੀਆ। ਚਾਹੁੰਦੇ ਆ ਪਲਾਟ ਲਏ ਲੋਕਾਂ ਨੇ, ਖਰੀਦ ਖਰੀਦ ਰੱਖੀ ਜਾਂਦੇ ਆ, ਉਹਨਾਂ ਉੱਤੇ ਗੌਰ ਨਹੀਂ ਕਰਦੇ ਕੋਈ, ਤੇ ਉੱਥੇ ਚਿੱਟਾ ਪੀ ਪੀ ਨੁਕਸਾਨ ਹੋਈ ਜਾਂਦਾ। ਇੱਕ ਆਪਣੀ ਨੌਜਵਾਨੀ ਚਿੱਟੇ ਵਿੱਚ ਵੜ ਗਈ ਆ, ਨਸ਼ੇ ਵਿੱਚ ਵੜ ਗਈ ਆ, ਤੇ ਇਹ ਹੋਣੀ ਚਾਹੀਦੀ ਕਾਰਵਾਈ ਚਿੱਟੇ ਉੱਤੇ, ਕਿਉਂਕਿ ਸਖਤੀ ਨਹੀਂ ਕਰਦੇ ਪਏ।
ਮਹੱਲਾ ਵਾਸੀ ਕਹਿੰਦੇ ਪਹਿਲਾਂ ਵੀ ਕੰਪਲੇਂਟਾਂ ਕੀਤੀਆਂ ਪੁਲਿਸ।
ਹਾਂ, ਕੰਪਲੇਟਾਂ ਕੀਤੀਆਂ ਪਹਿਲਾਂ ਵੀ ਆਂਦੇ ਦੋ ਤਿੰਨ, ਤੇ ਪੁਲਿਸ ਆਉਂਦੀ ਰਹੀ, ਉਦੋਂ ਨਹੀਂ ਆਏ ਅਮਲੀ, ਫਿਰ ਆਉਣ ਲੱਗ ਪਏ ਹੁਣ।
ਕੁਝ ਮਹੀਨੇ ਪਹਿਲਾਂ ਵੀ ਇੱਥੋਂ ਲਾਸ਼ ਮਿਲੀ ਸੀ ਡੇਢ ਮਹੀਨੇ।
ਹਾਂ, ਮਿਲੀ ਸੀ, ਆਂਦੇ ਸੀ, ਬਾਕੀ ਮੈਂ ਵੇਖਿਆ ਨਹੀਂ, ਉਦੋਂ ਲਾਸ਼ ਮਿਲੀ ਸੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਚਿੱਟਾ ਨਸ਼ਾ ਬੰਦ ਕਰਾਓ ਪੰਜਾਬ ਵਿੱਚ, ਅਫੀਮ, ਚਿੱਟਾ, ਭੁੱਕੀ, ਗੋਲੀਆਂ, ਜੋ ਵੀ ਸਰਕਾਰੀ ਵੀ ਗੋਲੀਆਂ ਚੱਲੀ ਜਾਂਦੀਆਂ ਬੰਦ ਕਰਾਓ। ਨੌਜਵਾਨੀ ਬਚਾਓ ਨਸ਼ਿਆਂ ਤੋਂ। ਕੋਈ ਸ਼ਰਾਬ ਪੀਤੀ ਜਾਂਦਾ, ਕੋਈ ਚਿੱਟਾ ਪੀਤੀ ਜਾਂਦਾ। 6 ਫੁੱਟ ਮਾਂ ਦਾ ਪੁੱਤ ਸੀ, ਕੱਦ ਸੀ, ਉਹ ਚਿੱਟੇ ਨੇ ਟੀਕੇ ਨੇ ਮਾਰਤਾ, ਤੇ ਉਹਦੀ ਮਾਂ ਘਰੇ ਉਡੀਕਦੀ ਹੋਣੀ ਮੇਰਾ ਪੁੱਤ ਕਿੱਥੇ ਆ, ਕਦੋਂ ਆਊਗਾ।
ਇਹ ਜੀ ਸਾਨੂੰ ਇਤਲਾਹ ਮਿਲੀ ਸੀ ਵੀ ਦਸ਼ਮੇਸ਼ ਨਗਰ ਕਾਲਾ ਨੰਗਲ ਮੋੜ ਦੇ ਲਾਗੇ ਇੱਕ ਨੌਜਵਾਨ ਕਰੀਬ ਜਿਹਦੀ ਉਮਰ 30 31 ਸਾਲ ਹੈ, ਉਹਦੀ ਉਹ ਡੈੱਡ ਬਾਡੀ ਪਈ ਹੈ। ਤੇ ਮੌਕੇ ਤੇ ਇੱਥੇ ਆਏ ਹਾਂ ਅਸੀਂ, ਆ ਕੇ ਤੇ ਉਹਦਾ ਜਿਹੜਾ ਜੇਬ ਦੇ ਵਿੱਚੋਂ ਇੱਕ ਸ਼ਨਾਖਤੀ ਕਾਰਡ, ਆਧਾਰ ਕਾਰਡ ਜਿਹੜਾ ਉਹ ਮਿਲਿਆ, ਜਿਹਦੇ ਉੱਤੇ ਬਲਜੀਤ ਸਿੰਘ ਪੁੱਤਰ ਸਤਨਾਮ ਸਿੰਘ ਪਿੰਡ ਵਾਸੀ ਦਾਭਾਂ ਵਾਲੀ ਲਿਖਿਆ ਹੋਇਆ। ਤੇ ਇਸੇ ਹੀ ਐਡਰੈਸ ਦੇ ਉੱਤੇ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਹਾਲ ਦੀ ਘੜੀ ਜਿਹੜੀ ਹੈ ਡੈੱਡ ਬਾਡੀ ਇਸ ਜਿਹੜੀ ਇਹ ਤਰੀਕੇ ਦੇ ਅਨੁਸਾਰ ਜਿਹੜੀ ਹੈ ਕਬਜ਼ੇ 'ਚ ਲੈ ਕੇ ਤੇ ਸਿਵਲ ਹਸਪਤਾਲ ਬਟਾਲਾ ਪਹੁੰਚਾਵਾਂਗੇ।
ਕੋਈ ਡੇਢ ਮਹੀਨੇ।
ਐਕਚੁਅਲੀ ਜਿਹੜੀ ਗਸ਼ਤ ਆ ਉਹ ਪ੍ਰੋਪਰ ਚੱਲਦੀ ਹੈ, ਇਹਦੇ 'ਚ ਕੋਈ ਢਿੱਲ ਨਹੀਂ। ਜਨਤਾ ਦਾ ਵੀ ਸਹਿਯੋਗ ਚਾਹੀਦਾ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੀ ਤਨਦੇਹੀ ਨਾਲ ਮਿਹਨਤ ਕੀਤੀ ਜਾ ਰਹੀ ਹੈ ਦਿਨ ਰਾਤ। ਨਹੀਂ, ਸਵੇਰ ਦੇ ਸਾਡੀਆਂ ਪੀਸੀਆਰ ਪਾਰਟੀਆਂ ਜਿਹੜੀਆਂ ਰਾਤ ਵੀ ਉਹ ਚੱਲਦੀਆਂ ਨੇ, ਟਾਈਮ ਟੂ ਟਾਈਮ ਗਸ਼ਤ ਵੀ ਜਿਹੜੀ ਚੱਲਦੀ ਹੈ। ਤੇ ਨਾਲ ਨਾਲ ਹੋਰ ਕੰਮਾਂ 'ਚ ਰੁਝੇਵਿਆਂ 'ਚ ਹੋਣ ਕਰਕੇ ਕਿਸੇ ਵੇਲੇ ਕੋਈ ਅੱਗਾ ਪਿੱਛਾ ਹੋ ਜਾਂਦਾ, ਪਰ ਲੇਕਿਨ ਇਹੋ ਜਿਹੀ ਅਜਿਹੀ ਗੱਲ ਨਹੀਂ ਕਿ ਨਾ ਕਦੇ ਅਜੇ ਤੱਕ ਇਹਨਾਂ ਨੇ ਲਿਖਤੀ ਰੂਪ 'ਚ ਜਾਂ ਕਿ ਉੱਦਾਂ ਕੋਈ ਮੁਹੱਲੇ ਵਾਲਿਆਂ ਨੇ ਸਾਨੂੰ ਦੱਸਿਆ ਵਾ, ਕਿਉਂਕਿ ਮੇਰੇ ਆਉਣ ਤੋਂ ਪਹਿਲੋਂ ਪਹਿਲੋਂ ਵੀ ਮੈਂ ਇੱਥੇ ਰਹਿ ਕੇ ਗਿਆ ਤੇ ਇੱਦਾਂ ਦੀ ਨੌਬਤ ਨਹੀਂ ਸੀ ਕਦੇ ਆਈ। ਸਿਨੇਮਾ ਪੁਰਾਣਾ ਹੁੰਦਾ ਸੀ ਲੇਕਿਨ ਉਹ ਤੇ ਕਵਰ ਹੋ ਚੁੱਕਾ, ਤੇ ਫਿਰ ਵੀ ਅਸੀਂ ਜਿਹੜੀ ਹੈ ਰਹਿੰਦੀ ਕਸਰ ਉਹ ਦੂਰ ਕਰਾਂਗੇ।
ਕੀ ਲੱਗ ਰਿਹਾ ਨੌਜਵਾਨ ਮੌਤ ਕਿੱਦਾਂ ਹੋਈ?
ਜੀ, ਅਜੇ ਇਹਦੇ ਬਾਰੇ ਕੋਈ ਕਿਹਾ ਨਹੀਂ ਜਾ ਸਕਦਾ ਕਿ ਜੋ ਵੀ ਹਾਲਾਤ ਸਾਹਮਣੇ ਆਉਣਗੇ ਆਪਾਂ ਉਸ ਹਿਸਾਬ ਨਾਲ ਪਰਿਵਾਰਕ ਇਹਨਾਂ ਦੇ ਵਾਰਸਾਂ ਨਾਲ ਸਭ ਤੋਂ ਪਹਿਲਾਂ ਆਪਾਂ ਲਿੰਕ ਕਰੀਏ, ਕਿਉਂਕਿ ਤੇ ਜਿਹੜੇ ਉਹ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਵੇਖਦੇ ਹਾਂ।